ਤੇ ਵੀ ਮੀਟਿੰਗ ਵਿੱਚ ਪਹੁੰਚੇ ਸਾਰੇ ਹੀ ਸੀਨੀਅਰ ਸਿਟੀਜ਼ਨ ਦੇ ਮੈਂਬਰ ਤੇ ਕੁਛ ਨਵੇਂ ਮੈਂਬਰ, ਉਹਨਾਂ ਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਾਭ ਸਿੰਘ ਨੇ ਵੀ ਤੁਹਾਨੂੰ ਦੱਸਿਆ ਤੇ ਪੂਰਨ ਸਿੰਘ ਨੇ ਵੀ ਦੱਸਿਆ, ਜਿਹੜੀ ਸੀਨੀਅਰ ਸਿਟੀਜ਼ਨਸ਼ਿਪ ਆ, ਮੈਂ ਤਾਂ ਪਹਿਲੇ ਦਿਨ ਤੋਂ ਆਇਆ, ਜਦ ਤੋਂ ਮੈਂ ਇਹਦਾ ਮੈਂਬਰ ਬਣਿਆ, ਮੇਰੇ ਤਾਂ ਵਿੱਚ ਮਨ ਦੇ ਵਿੱਚ ਇੱਕੋ ਹੀ ਰਹੀ ਆ ਵੀ ਇਹ ਆਪਾਂ ਇੱਕ ਪਰਿਵਾਰ ਆ, ਇਹ ਵੱਡਾ ਛੋਟਾ ਇੱਥੇ ਕੋਈ ਹੈ ਨਹੀਂ। ਸਿਰਫ ਇੱਕ ਆਪਾਂ ਕੋਈ ਵੀ ਸੰਸਥਾ ਬਣਨੀ ਹੁੰਦੀ ਹੈ, ਚਾਹੇ ਉਹ ਪ੍ਰਾਈਵੇਟ ਆ, ਚਾਹੇ ਉਹ ਗੌਰਮੈਂਟ ਦੇ ਇੰਪਲਾਈ ਜਾਂ ਹੋਰ ਨੇ, ਉਹਦੇ ਵਿੱਚ ਇੱਕ ਪ੍ਰਧਾਨ, ਸੈਕੰਡ ਪ੍ਰਧਾਨ, ਜਨਰਲ ਸਕੱਤਰ ਵਗੈਰਾ ਸਾਹਿਬ ਸਾਹਿਬ ਰੱਖਣ ਖਾਤਰ ਬਣਾਏ ਜਾਂਦੇ ਨੇ। ਪਰ ਜਦ ਤੋਂ ਕੈਰੋਂ ਸਾਹਿਬ ਬਣੇ ਪ੍ਰਧਾਨ, ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੱਤਾ, ਕਦੇ ਮਨ ਦੇ ਵਿੱਚ ਇਹੋ ਜਿਹੀ ਗੱਲ ਹੋਈ ਉਹਦੀ ਵੀ ਅਸੀਂ ਪ੍ਰਧਾਨ ਆ ਜਾਂ ਕਿਵੇਂ। ਤਾਂ ਮੇਰਾ ਚਾਹੁੰਦਾ ਵੀ ਇਹ ਵੀ ਕੋਈ ਛੋਟਾ ਜਿਹਾ ਰੱਖਣਾ ਰੱਖ ਲਓ ਤੇ ਆਪਾਂ ਸਾਰੇ ਇਕੱਠੇ ਹੋਈਏ। ਕੋਈ ਇੱਥੇ ਇੱਕ ਪਰਿਵਾਰ, ਆਪਾਂ ਕੋਈ ਵੱਡਾ ਛੋਟਾ ਮਹਿਸੂਸ ਹੋਣਾ ਹੀ ਨਹੀਂ ਚਾਹੀਦਾ ਕੋਈ, ਨਾ ਕੋਈ ਜਾਤ ਪਾਤ ਹੋਣੀ ਚਾਹੀਦੀ। ਬਾਬਾ ਨਾਨਕ ਅੱਜ ਤੋਂ 550 ਸਾਲ ਪਹਿਲਾਂ ਜਾਤ ਪਾਤ ਦੀ ਜਿਹੜੀ ਉਹ ਭਾਰਤ ਸਾਡੇ ਪੂਰੇ ਪਰੇ ਕਰ ਗਿਆ ਸੀ। ਜੇ ਆਪਾਂ ਅੱਜ ਵੀ ਉਸੇ ਗੱਲਾਂ 'ਤੇ ਖੜ੍ਹੇ ਹਾਂ ਤਾਂ ਫਿਰ ਇਹ ਆਪਣਾ ਨੂੰ ਇੱਥੇ ਇੰਨੀ ਮੈਂਬਰ ਬਣਨ ਦਾ ਕੋਈ ਫਾਇਦਾ ਨਹੀਂ। ਰਹੀ ਗੱਲ ਅੱਜ ਤੋਂ 40, 45, 50 ਸਾਲ ਪਹਿਲਾਂ ਜਿੰਨੇ ਆਪਣੇ ਬਜ਼ੁਰਗ ਸੀ, ਚਾਹੇ ਉਹ ਸਾਹਨੇਵਾਲ ਸ਼ਹਿਰ ਸੀਗੇ, ਚਾਹੇ ਪਿੰਡਾਂ ਵਿੱਚ ਸੀ, ਉਹ ਅਕਸਰ ਪਿੰਡਾਂ ਇੱਕ ਗਰੁੱਪ ਜਿਹਾ ਬਣਾ ਕੇ ਜਾਂ ਦਰਵਾਜ਼ੇ ਆ ਜਾਂ ਕੋਈ ਹੋਰ ਕੋਈ ਪਿੰਡ ਦਾ ਬਰੋਟਾ ਵਾ ਜਾਂ ਜਿਵੇਂ ਤੁਹਾਡੇ ਬਣਿਆ ਹੋਇਆ ਤੇ ਆਪਣੇ ਉੱਥੇ ਮੇਲਾ ਲੱਗਦਾ, ਉੱਥੇ ਇਕੱਠੇ ਹੋ ਕੇ ਬਹਿ ਜਾਂਦੇ ਸੀ। ਜਦ ਕੀ ਹੁੰਦਾ, ਅਕਸਰ ਹੁੰਦਾ, ਹੁਣ ਤਾਂ ਸਮਾਂ ਜ਼ਿਆਦਾ ਖਰਾਬ ਹੋ ਗਿਆ, ਜ਼ਿਆਦਾ ਤਾਂ ਹੈ ਸੀਗਾ। ਜਦ ਘਰੇ ਕੋਈ ਕਈ ਵਾਰ ਰੋਟੀ ਨਹੀਂ ਮਿਲਦੀ ਟਾਈਮ 'ਤੇ, ਜਾਂ ਕੋਈ ਵਹੁਟੀ ਨੇ ਕੁਛ ਕਹਿ ਤਾ ਜਾਂ ਮੁੰਡੇ ਨੇ ਕੁਛ ਕਹਿ ਤਾ, ਫਿਰ ਉੱਥੇ ਕੀ ਕਰਦਾ ਜਿਹੜਾ ਉਹਦੇ ਦਿਲ ਦੇ ਵਿੱਚ ਇੱਕ ਉਬਾਰਾ ਜਿਹਾ ਬਣ ਜਾਂਦਾ। ਡਾਕਟਰ ਕਹਿੰਦੇ ਨੇ ਵੀ ਤੁਹਾਨੂੰ ਉਹਦੀ ਭੜਾਸ ਕੱਢਣੀ ਚਾਹੀਦੀ ਆ। ਜਿੰਨਾ ਚਿਰ ਆਪਾਂ ਭੜਾਸ ਕੱਢਦੇ ਨਹੀਂ ਆਪਣੇ, ਫਿਰ ਬੰਦਾ ਉਹ ਮਾਨਸਿਕ ਰੋਗੀ ਹੋ ਜਾਂਦਾ। ਉਹ ਇਸ ਕਰਕੇ ਉਹ ਆਪਦੇ ਇਕੱਠੇ ਹੁੰਦੇ ਸੀ, ਜਿਹੜੇ ਕੋਈ ਦੋਸਤ ਉਹਨਾਂ ਦੇ ਨੇੜੇ ਰਹਿੰਦੇ ਸੀ, ਫਿਰ ਉਹ ਗੱਲ ਕਰਦੇ, ਯਾਰ ਮੈਨੂੰ ਅੱਜ ਮੇਰੇ ਮੁੰਡੇ ਨੇ ਐਂ ਗੱਲ ਕਹਿਤੀ। ਉਹ ਗਾਹਾਂ ਕਹਿੰਦੇ ਚੱਲ ਛੱਡ ਪਰੇ, ਜ਼ਮਾਨਾ ਬਦਲ ਗਿਆ, ਇਹੋ ਜਿਹਾ ਹੋ ਗਿਆ। ਉਹ ਹੌਲੀ ਹੌਲੀ ਉਹਦਾ ਮਨ ਦੇ ਵਿੱਚ ਉਹ ਜਿਹੜੀ ਗੱਲ ਨਿਕਲ ਜਾਂਦੀ ਸੀ ਗੱਲਾਂ ਬਾਤਾਂ ਦੇ ਵਿੱਚ। ਆਪਣਾ ਇੱਥੇ ਬੈਠਣ ਦਾ ਮਕਸਦ ਇਹੀ ਆ ਵੀ ਇੱਕ ਤਾਂ ਕੋਈ ਆਪਾਂ ਜਿਹੜੀ ਸਾਹਨੇਵਾਲ ਦੀ ਜਾਂ ਆਸ ਪਾਸ ਦੇ ਪਿੰਡਾਂ ਦੀ ਡਿਵੈਲਪਮੈਂਟ ਬਾਰੇ, ਜਾਂ ਕੋਈ ਇੱਥੇ ਦਾ ਜਿਹੜਾ ਕੋਈ ਵਿਕਾਸ ਦਾ ਕੰਮ ਆ, ਜਾਂ ਕੋਈ ਸਮੱਸਿਆ ਪ੍ਰੋਬਲਮ ਆਉਂਦੀ ਆ। ਬਾਕੀ ਤੁਹਾਨੂੰ ਪ੍ਰਧਾਨ ਜੀ ਦੱਸਣਗੇ, ਇੱਥੇ ਗਏ ਸੀ ਚਾਰ ਪੰਜ ਜਣੇ ਤੇ ਈਓ ਕੋਲ, ਸਾਰਿਆਂ ਦੀ ਸਮੱਸਿਆ ਜਿੰਨੀਆਂ ਵੀ ਸੀ ਉਹ ਪ੍ਰਧਾਨ ਜੀ ਦੱਸਣਗੇ। ਸੋ ਮੈਂ ਤਾਂ ਪਹਿਲਾਂ ਵੀ ਜਿਹੜੇ ਦੋ ਅੱਜ ਸਾਡੇ ਮੈਂਬਰ ਨੇ, ਉਹਨਾਂ ਦਾ ਜਨਮ ਦਿਨ ਹੈਗਾ ਇਸ ਮਹੀਨੇ ਦਾ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਤੇ ਸਾਡੇ ਐਸਡੀਓ ਸਾਹਿਬ ਆਏ ਨੇ, ਨਵੇਂ ਮੈਂਬਰ ਆਏ ਨੇ, ਤੇ ਲਾਭ ਸਿੰਘ ਜੀ ਦਾ ਕੋਸ਼ਿਸ਼ ਜਦੇ ਆਏ ਨੇ, ਤੇ ਇਹਨਾਂ ਦੀ ਕੋਸ਼ਿਸ਼ ਇੱਕੋ ਹੀ ਰਹਿੰਦੀ ਆ ਵੀ ਵੱਧ ਤੋਂ ਵੱਧ ਆਪਾਂ ਸੰਸਥਾ ਦੇ ਮੈਂਬਰ ਬਣਾਈਏ, ਕਿਉਂਕਿ ਜਿੰਨੇ ਮੈਂਬਰ ਵੱਧ ਹੋਣਗੇ, ਉਨੇ ਆਪਾਂ ਇੱਥੇ ਦੇ ਵਿਕਾਸ ਦੇ ਕੰਮ ਜਾਂ ਜਿੰਨੇ ਕੰਮ ਨੇ ਆਪਾਂ ਕਰਵਾ ਸਕਦੇ ਹਾਂ।
ਸੋ ਕਵਿਤਾ ਰਾਹੀਂ ਜਿਵੇਂ ਇਹਨਾਂ ਨੇ ਸੁਣਾਈ ਆ, ਅੰਤ ਨੇ ਇੱਧਰ ਵੀ ਸੁਣਾਈ ਆ, ਤੇ ਉਹ ਕਵਿਤਾ ਦਾ ਮਤਲਬ ਇੱਕ ਮਨੋਰੰਜਨ ਹੋ ਜਾਂਦਾ। ਹੁਣ ਜਿਵੇਂ ਮੌਸਮ ਚੱਲ ਰਿਹਾ ਆਪਣੇ, ਮੇਰਾ ਖਿਆਲ ਬਈ ਮੇਰੀ ਉਮਰ ਦੇ ਵਿੱਚ ਮੈਂ 49 ਟੈਂਪਰੇਚਰ ਪਹਿਲੀ ਵਾਰ ਦੇਖਿਆ। ਉਹਦੇ ਕਾਰਨ ਕੀ ਆ, ਇੰਨੇ ਦਰਖਤ ਕੱਟ ਹੋ ਰਹੇ ਨੇ, ਕੋਈ ਉਪਰਾਲਾ ਨਹੀਂ ਕਰਦਾ। ਅੱਗੇ ਆਪਾਂ ਜਦ ਛੋਟੇ ਹੁੰਦੇ ਸੀ, ਸਕੂਲਾਂ ਦੇ ਵਿੱਚ ਆਪਾਂ ਨੂੰ ਕਿਹਾ ਜਾਂਦਾ ਸੀ ਵੀ ਇੱਕ ਇੱਕ ਆਪਦਾ ਦਰਖਤ ਲਾ ਕੇ ਜਾਓ, ਦਰਖਤ ਦੇ ਜਿੰਨੇ ਜ਼ਿਆਦਾ ਹੋਣਗੇ ਓਨਾ ਵਾਤਾਵਰਨ ਠੀਕ ਰਹੂਗਾ, ਸਾਫ਼ ਰਹੂਗਾ। ਸੋ ਮੈਂ ਤੁਹਾਡੇ ਸਾਰੇ ਮੈਂਬਰਾਂ ਨੂੰ ਬੇਨਤੀ ਕਰਦਾ ਵੀ ਜਿੱਥੇ ਵੀ ਕਿਤੇ ਆਪਣੀ ਕੋਈ ਜਗ੍ਹਾ ਹੈ, ਇੱਕ ਇੱਕ ਦੋ ਦੋ ਦਰਖਤ ਜ਼ਰੂਰ ਲਾਓ। ਕੁਛ ਦਿਨ ਪਹਿਲਾਂ ਰਾਣਾ ਗੁਰਜੀਤ ਸਿੰਘ ਮੰਤਰੀ ਸੀ ਪੰਜਾਬ ਸਰਕਾਰ ਦੇ, ਉਹ ਤੁਹਾਡੇ ਸਾਡੇ ਦਫ਼ਤਰ ਆਏ ਸੀ, ਮੈਂ ਅੱਗੇ ਵੀ ਗੱਲ ਕੀਤੀ ਸੀ। ਉਹਨਾਂ ਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਜਿੰਨੇ 12,000 ਪਿੰਡ ਆ, 12-13 ਲੱਖ ਕਨੈਕਸ਼ਨ ਆ ਮੋਟਰਾਂ ਤੇ ਜਿਹੜਾ। ਅੱਗੇ ਆਮ ਜਿੰਨੇ ਵੀ ਕਿਸਾਨ ਹੁੰਦੇ ਸੀ, ਮੋਟਰਾਂ ਤੇ ਬੜੇ ਬੜੇ ਦਰਖਤ ਲਾਉਂਦੇ ਸੀਗੇ, ਜਾ ਕੇ ਬਲਦ ਬੰਨ੍ਹੇ ਜਾਂਦੇ ਸੀ ਜਾਂ ਟਰੈਕਟਰ ਛਾਵੇਂ ਖੜ੍ਹਾਇਆ ਜਾਂਦਾ ਸੀ, ਆਪ ਬੈਠ ਕੇ ਰੋਟੀ ਖਾਂਦੇ ਸੀ। ਹੁਣ ਕਿਸੇ ਮੋਟਰ ਤੇ 20 ਮੋਟਰਾਂ ਮਗਰ ਇੱਕ ਦੇ ਦਰਖਤ ਹੋਣਗੇ, ਕੋਈ ਦਰਖਤ ਲਾਉਂਦਾ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਇਹ ਕਿਹਾ ਸੀ, ਤੁਸੀਂ ਇੱਕ ਕੋਸ਼ਿਸ਼ ਕਰੋ ਕਿ ਜਿਹੜੇ ਕਿਸਾਨ ਦੀ ਮੋਟਰ ਤੇ ਚਾਰ ਪੰਜ ਦਰਖਤ ਨਾ ਹੋਵੇ, ਉਹਨੂੰ ਕਨੈਕਸ਼ਨ ਦੇਣਾ ਹੀ ਹੈ ਨਹੀਂ, ਜਾਂ ਕਨੈਕਸ਼ਨ ਕੱਟ ਦਿੱਤਾ ਜਾਊਗਾ। ਉਸ ਤੋਂ ਬਾਅਦ ਉਹਨਾਂ ਤੇ ਇਲਜ਼ਾਮ ਲੱਗ ਗਿਆ ਤੇ ਉਹ ਉਹਨਾਂ ਦੀ ਛੁੱਟੀ ਹੋ ਗਈ ਤੇ ਉਹ ਨਵੇਂ ਮੰਤਰੀ ਬਣੇ, ਹੋਰ ਆਪਣੇ ਕਿਸੇ ਕੋਈ ਆਏ। ਤਾਂ ਕਹਿਣ ਦਾ ਮਤਲਬ ਜੇ ਆਪਾਂ ਪੰਜਾਬ ਨੂੰ ਬਚਾਉਣਾ, ਆਪਣੇ ਸਾਹਨੇਵਾਲ ਨੂੰ ਬਚਾਉਣਾ, ਆਸੇ ਪਾਸੇ ਪਿੰਡਾਂ ਨੂੰ, ਆਪਾਂ ਰਲ ਮਿਲ ਕੇ ਥੋੜ੍ਹਾ ਹੰਭਲਾ ਮਾਰੀਏ, ਕਿਉਂਕਿ ਘਰ ਬੈਠੇ ਤੇ ਬਣਦਾ ਕੁਛ ਨਹੀਂ ਹੈ। ਜਿਹੜਾ ਬਜ਼ੁਰਗ ਘਰ ਬਹਿ ਗਿਆ, ਉਹ ਬਿਮਾਰ ਹੋ ਗਿਆ। ਹੁਣ ਇੰਗਲੈਂਡ ਦੇ ਵਿੱਚ ਇੱਕ ਸਰਵੇ ਹੋਇਆ ਸੀ, ਮੈਂ ਪਿਛਲੀ ਉੱਧਰ ਅੱਜ 4 ਸਾਲ ਪਹਿਲਾਂ ਵੀ ਸੁਣਾਈ ਸੀ ਮੈਂ ਗੱਲ। ਉਹਦੇ ਵਿੱਚ ਇੱਕ 20 ਬੰਦਿਆਂ ਤੇ ਇੱਕ ਬੰਦੇ ਨੇ 10-12 ਸਾਲ ਰਿਸਰਚ ਕੀਤੀ, ਜਿਹੜੇ ਪਾਰਕ ਦੇ ਵਿੱਚ ਆ ਕੇ ਬਹਿੰਦੇ ਸੀਗੇ, ਜਿਹੜੇ ਆ ਕੇ ਲਾਊਂਜ ਦੇ ਵਿੱਚ ਬਹਿ ਗੱਲਾਂ ਕਰਦੇ ਸੀ, ਹਾਸਾ ਮਖੌਲ ਕਰਦੇ ਸੀ, ਨੱਚਦੇ ਟੱਪਦੇ ਸੀ, ਕੋਈ ਗਾਣਾ ਗਾਉਂਦੇ ਸੀਗੇ, ਉਹਨਾਂ ਦੇ ਵਿੱਚੋਂ ਜਿਹੜੇ ਬੰਦੇ, 12 ਬੰਦੇ ਜਿਹੜੇ ਆਪਦਾ ਵਧੀਆ ਇੰਜੋਏ ਕਰਦੇ ਸੀ, ਜਾਂ ਕੋਈ ਘਰ ਨੂੰ ਸ਼ਾਮ ਨੂੰ ਜੇ ਕੋਈ ਪੈਗ ਲਾਉਣ ਵਾਲਾ ਸੀ, ਪੈਗ ਵੀ ਲਾ ਲਿਆ, ਜਿਹੜਾ ਹੱਸਣ ਗਾਉਣ ਵਾਲਾ, ਨੱਚਣ ਵਾਲਾ ਸੀ, ਨੱਚ ਰਿਹਾ, ਉਹਨਾਂ ਦੀ ਉਮਰ ਦੂਜਿਆਂ ਨਾਲੋਂ 4 ਤੋਂ 5 ਸਾਲ ਵੱਧ ਸੀ, ਕਿਉਂਕਿ ਮਨ ਤੇ ਟੈਨਸ਼ਨ ਨਹੀਂ ਰਹਿੰਦੀ, ਮਨ ਤੇ ਬੋਝ ਨਹੀਂ ਰਹਿੰਦਾ। ਸੋ ਇਸ ਕਰਕੇ ਤੇ ਮੇਰੀ ਬੇਨਤੀ ਇਹੀ ਹੈ, ਸਾਰੇ ਆਪਾਂ ਰਲ ਮਿਲ ਕੇ ਇਹਨੂੰ ਸੰਸਥਾ ਨੂੰ ਹੋਰ ਵਧਾਈਏ। ਸੋ ਇੱਥੇ ਕਿ ਜਿਵੇਂ ਇਹਨਾਂ ਨੇ ਗੱਲ ਕੀਤੀ ਸੀ ਵੀ ਆਪਣੇ ਭਾਈ ਸਾਹਿਬ ਨੇ, ਗੁਲਜ਼ਾਰ ਜੀ ਨੇ ਮੁੰਡੇ ਕੁੜੀਆਂ ਦੀ, ਵੀ ਅੱਜ ਕੱਲ੍ਹ ਸਮਾਂ ਮਾੜਾ ਗਿਆ। ਉਹ ਇੱਕ ਮੈਨੂੰ ਪੁਰਾਣੀ ਗੱਲ ਚੇਤੇ ਆ ਗਈ ਅੱਜ, ਮੈਂ ਉਹ ਵੀ ਸੁਣਾ ਦਿੰਦਾ। ਬਹੁਤ ਪੁਰਾਣੀ ਗੱਲ ਹੈ, ਕੋਈ ਮੁੰਡੇ ਕੁੜੀ ਦਾ ਆਪਸ ਵਿੱਚ ਪਿਆਰ ਪੈ ਗਿਆ।